ਉਹ ਬਈ ਆਹ ਕੀ ਰੌਲਾ ਪੈ ਗਿਆ? ਕਹਿੰਦੇ ਕਹਿੰਦੇ ਗੁਰਦਾਸਪੁਰ ਦਾ ਬੱਸ ਸਟੈਂਡ ਆ, ਜਿੱਥੇ ਗੁਰਦਾਸਪੁਰ ਦੇ ਬੱਸ ਸਟੈਂਡ ਤੇ ਇੱਕ ਬੱਸ ਤੁਰਦੀ ਆ, ਉਹਦੇ ਵਿੱਚ ਇੱਕ ਲੇਡੀਜ਼ ਬੈਠਦੀ ਆ ਆਧਾਰ ਕਾਰਡ ਲੈ ਕੇ। ਸਰਕਾਰੀ ਬੱਸ ਦਾ ਰੌਲਾ ਸਾਰਾ, ਸਰਕਾਰੀ ਬੱਸ ਜਿੱਥੇ ਆਧਾਰ ਕਾਰਡ ਦੇ ਨਾਲ ਔਰਤਾਂ ਫ੍ਰੀ ਸਫ਼ਰ ਕਰਦੀਆਂ ਨੇ, ਉਸ ਬੱਸ ਦੇ ਵਿੱਚ ਇੱਕ ਔਰਤ ਬੈਠਦੀ ਹੈ ਆਧਾਰ ਕਾਰਡ ਲੈ ਕੇ ਔਰ ਉਹ ਕਹਿੰਦੀ ਹੈ ਕਿ ਮੈਂ ਇਸ ਜਗ੍ਹਾ ਤੇ ਜਾਣਾ। ਕਨੈਕਟਰ ਨੇ ਉਹ ਕਹਿੰਦੇ ਵੀ ਖੁਦ ਕਿਹਾ ਕਿ ਮੈਨੂੰ ਤੁਸੀਂ ਬੱਸ ਦੇ ਵਿੱਚ ਬੈਠ ਜਾਓ, ਮੈਂ ਉਤਾਰ ਦੇਵਾਂਗਾ। ਪਰ ਜਦੋਂ ਉਹ ਟਿਕਟਾਂ ਕੱਟ ਰਿਹਾ ਸੀ ਤਾਂ ਸਾਰੀਆਂ ਲੇਡੀਜ਼ ਜਿਹੜੀਆਂ ਉਹ ਆਧਾਰ ਕਾਰਡ ਦਿਖਾ ਰਹੀਆਂ ਸੀ, ਤਾਂ ਇਸ ਔਰਤ ਨੇ ਵੀ ਆਪਣਾ ਆਧਾਰ ਕਾਰਡ ਵਿਖਾਇਆ ਤਾਂ ਉਸਨੇ ਕਿਹਾ ਕਿ ਮੈਂ ਇਸ ਜਗ੍ਹਾ ਤੇ ਜਾਣਾ। ਤਾਂ ਕੰਡਕਟਰ ਉੱਤੋਂ ਗਰਮ ਹੋ ਗਿਆ, ਕਹਿੰਦਾ ਕਿ ਮੈਂ ਤੁਹਾਨੂੰ ਇਸ ਜਗ੍ਹਾ ਤੇ ਨਹੀਂ ਉਤਾਰਾਂਗਾ, ਤੁਹਾਨੂੰ ਜਿੱਥੇ ਹੋ ਤੁਸੀਂ ਉੱਥੇ ਉਤਾਰਾਂਗਾ। ਇਸ ਨੂੰ ਲੈ ਕੇ ਥੋੜੀ ਤਤਕਾਰ ਹੋਈ ਔਰ ਪਿੱਛੋਂ ਉਸ ਲੇਡੀਜ਼ ਦੇ ਹਸਬੈਂਡ ਵੀ ਆ ਰਹੇ ਸੀ, ਤਾਂ ਉਹਨਾਂ ਦੀ ਕੰਡਕਟਰ ਦੇ ਨਾਲ ਜਦੋਂ ਬਹਿਸਬਾਜ਼ੀ ਸ਼ੁਰੂ ਹੋਈ ਤਾਂ ਕੰਡਕਟਰ ਨੇ ਫਿਰ ਕੀ ਕੀਤਾ, ਉਸ ਆਦਮੀ ਦੇ ਹੱਥ ਤੇ ਹੀ ਦੰਦੀ ਵੱਢ ਦਿੱਤੀ ਤੇ ਇਸ ਨੂੰ ਲੈ ਕੇ ਉਸ ਲੇਡੀਜ਼ ਦੇ ਹਸਬੈਂਡ ਦੀ ਜਿਹੜੀ ਪੱਗ ਵੀ ਸਿਰ ਤੋਂ ਲਹਿ ਗਈ ਅਤੇ ਉੱਥੇ ਰੌਲਾ ਪੈ ਗਿਆ। ਤੇ ਫਿਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਹੱਥੋਂ ਪਾਈ ਹੋਈ ਹੈ। ਇਹ ਰੌਲਾ ਸਾਰਾ ਆਧਾਰ ਕਾਰਡ ਵਾਲੀ ਬੱਸ ਦਾ, ਬਾਕੀ ਤੁਸੀਂ ਆਪ ਸਿਆਣਾ ਦੇਖ ਸਕਦੇ ਹੋ ਸਾਰੀ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਹੱਥੋਂ ਪਾਈ ਹੋ ਰਹੇ ਨੇ ਲੋਕ। ਇਹ ਪੂਰਾ ਮਾਮਲਾ ਬਟਾਲਾ ਦਾ ਹੈ। ਇੱਥੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ ਇਹ ਸਾਰੀ ਰਿਪੋਰਟ ਭੇਜੀ ਆ। ਉਹਨਾਂ ਦੱਸਿਆ ਕਿ ਇਸ ਤੋਂ ਬਾਅਦ ਇਹ ਦੋਵੇਂ ਧਿਰਾਂ ਹਸਪਤਾਲ ਦੇ ਵਿੱਚ ਭਰਤੀ ਹੋਏ ਨੇ। ਹਸਪਤਾਲ ਦੇ ਵਿੱਚ ਦੋਨਾਂ ਦਾ ਆਪਣੋ ਆਪਣਾ ਬਿਆਨ ਆਇਆ ਹੈ, ਉਹਨਾਂ ਦੇ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਆ। ਪਹਿਲਾਂ ਇਸ ਜਿਹੜੀ ਹੋਈ ਤਤਕਾਰ ਆ, ਉਸ ਦੀ ਜਿਹੜੀ ਇਹ ਵੀਡੀਓ ਰਿਕਾਰਡ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਵੀਡੀਓ, ਫਿਰ ਜਾਣਦੇ ਹਾਂ ਮਾਮਲੇ ਬਾਰੇ ਕਿ ਇਹਨਾਂ ਦੋਨਾਂ ਤਰ੍ਹਾਂ ਦਾ ਕੀ ਕਹਿਣਾ ਹੈ। ਦੇਖਦੇ ਰਹੋ ਨਿਊਜ਼ ਪੰਜਾਬ ਦੀ ਚੈਨਲ, ਜੁੜੇ ਰਹੋ, ਧੰਨਵਾਦ।
ਮੈਡਮ, ਅੱਜ ਰੋਡਵੇਜ਼ ਦੀ ਬੱਸ ਨੂੰ ਲੈ ਕੇ ਜਿਹੜਾ ਮ- ਹੰਗਾਮਾ ਹੋਇਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਤੇ ਜਦੋਂ ਮੈਂ ਇਹਨੂੰ ਬਾਰ-ਬਾਰ ਪੁੱਛਿਆ ਸੀ ਕਿ ਮੈਂ ਉਮਰਪੁਰੇ ਵਾਲੀ ਬੱਸ ਆ, ਇਹਦੇ ਉੱਪਰ ਚ- ਉਮਰਪੁਰੇ ਉਤਰਨਾ ਆ, ਮੈਂ ਚੜ੍ਹ ਜਾਂ। ਇਹਨੇ ਮੈਨੂੰ ਆਪ ਹੀ ਕਿਹਾ ਕਿ ਹਾਂ, ਤੁਸੀਂ ਚੜ੍ਹ ਜਾਓ, ਕੋਈ ਨਹੀਂ, ਮੈਂ ਉਤਾਰ ਦੂੰਗਾ। ਅਤੇ ਬਾਅਦ ਵਿੱਚ ਜਦੋਂ ਮੈਂ ਇਹਨੂੰ ਫੁਹਾਰਾ ਚੌਂਕ ਲਾਗੇ ਆਏ ਅਤੇ ਸਾਰਿਆਂ ਦੇ ਆਧਾਰ ਕਾਰਡ ਲੈ ਕੇ ਟਿਕਟ ਕੱਟ ਰਿਹਾ ਸੀ ਅਤੇ ਇਹਨੂੰ ਮੈਂ ਵੀ ਆਧਾਰ ਕਾਰਡ ਦਿੱਤਾ। ਇਹਨੇ ਮੈਨੂੰ ਨਾਲ ਹੀ ਕਹਿ ਤਾ, ਕਹਿੰਦਾ ਤੂੰ ਹੁਣ ਟਾਈਮ ਖਰਾਬ ਕਰਨ ਵਾਸਤੇ ਚੜ੍ਹ ਗਈ ਹੈ, ਚੱਲ ਉੱਤਰ ਇੱਥੇ ਹੀ, ਮੈਂ ਨਹੀਂ ਖੜ੍ਹਨਾ ਹੈਗਾ ਇੱਥੇ, ਕੋਈ ਸਟੋਪ ਨਹੀਂ ਹੈਗਾ ਉਮਰਪੁਰਾ। ਅਤੇ ਇਹਨੇ ਮੈਨੂੰ ਉਸੇ ਵੇਲੇ ਉਤਰਨ ਦੇ, ਮੈਂ ਕਿਹਾ ਕਿ ਮੇਰੇ ਕੋਲ ਤੁਸੀਂ ਟਿਕਟ ਲੈ ਲਓ, ਲੇਕਿਨ ਮੈਂ ਹੁਣ ਵਾਪਸ ਕਿੱਥੇ ਜਾਊਂਗੀ ਬੱਸ ਸਟੈਂਡ ਫੇਰ? ਅਤੇ ਆਂਦਾ ਮੈਨੂੰ ਨਹੀਂ ਪਤਾ, ਚੱਲ ਉੱਤਰ। ਅਤੇ ਇਹਨੇ ਬੱਸ ਰੋਕੀ ਵੀ ਨਹੀਂ, ਚਲਦੀ ਚਲਦੀ ਬੱਸ ਤੋਂ ਹੀ ਮੈਨੂੰ ਥੱਲੇ ਸੁੱਟਤਾ, ਧੱਕਾ ਦੇ ਦਿੱਤਾ। ਉੱਧਰੋਂ ਮੇਰੇ ਪਿੱਛੇ ਹਸਬੈਂਡ ਹੀ ਆ ਰਹੇ ਸੀ ਬੱਸ ਸਟੈਂਡ ਤੋਂ ਹੀ, ਉਹ ਵੀ ਤੁਰ ਕੇ ਆ ਰਹੇ ਸੀ ਅਤੇ ਉਹਨਾਂ ਨੇ ਮੁੜ ਕੇ ਇਹਨੂੰ ਪੁੱਛਿਆ ਵੀ ਕੀ ਗੱਲ, ਸੁੱਟਣ ਕਿਉਂ ਡਿਆ ਵਾ, ਇੱਦਾਂ ਕਿਉਂ ਬੋਲਣ ਡਿਆ? ਅਤੇ ਉਹ ਅੱਗੋਂ ਇਹਨਾਂ ਦੇ ਵੀ ਹੱਥੀਂ ਪੈ ਗਿਆ। ਪਹਿਲਾਂ ਉਂਗਲ 'ਤੇ ਦੰਦੀ ਵੱਢ ਦਿੱਤੀ ਇਹਨਾਂ ਦੇ ਅਤੇ ਮੁੜ ਕੇ ਇਹਨਾਂ ਦੀ ਪੱਗ ਲਾਹ ਤੀ। ਅਤੇ ਫਿਰ ਉੱਥੇ ਕੁਝ ਨਿਹੰਗ ਬੈਠੇ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਪੱਗ ਕਿਉਂ ਥੱਲੇ ਸੁੱਟੀ ਆ? ਅਤੇ ਉਹਨਾਂ ਨੇ ਫਿਰ ਇਹਨੂੰ ਜਿਹੜਾ ਕੰਡਕਟਰ ਸੀ ਉਹਨੂੰ ਕੁੱਟਣ ਪਏ ਉਹ ਸਾਰੇ, ਸਾਨੂੰ ਨਹੀਂ ਪਤਾ ਉਹ ਕੌਣ ਸੀ ਕੌਣ ਨਹੀਂ। ਅਤੇ ਬਾਅਦ 'ਚ ਮੇਰੇ ਹਸਬੈਂਡ ਨੂੰ ਇਹਨਾਂ ਨੇ ਬਹੁਤ ਮਾਰਿਆ, ਮੈਨੂੰ ਵੀ ਇਹਨਾਂ ਨੇ ਧੱਕਾ ਦਿੱਤਾ ਬਾਰ ਬਾਰ, ਬਾਰੀ ਬੜੀ ਜ਼ੋਰ ਦੀ ਮਾਰੀ ਉਹਨੇ ਕੰਡਕਟਰ ਨੇ ਮੇਰੇ।
ਤੇ ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਮੇਰੀ ਬਾਂਹ 'ਤੇ ਅਤੇ ਇੱਕ ਮੇਰੇ ਇੱਥੇ ਗੋਡੇ 'ਤੇ ਲੱਗੀ ਹੋਈ ਆ ਅਤੇ ਇੱਕ ਸਿਰ 'ਤੇ ਬਹੁਤ ਲੱਗੀ ਆ।
ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੇ?
ਮੈਂ ਇਹੀ ਇਨਸਾਫ ਚਾਹੁੰਦੀ ਹਾਂ ਕਿ ਜੇ ਬੱਸ ਆ, ਸਟੋਪੇਜ ਹੈਗੇ ਆ, ਤਾਂ ਇਹਨਾਂ ਨੂੰ ਉਤਾਰ ਕੇ ਹੀ ਜਾਣਾ ਚਾਹੀਦਾ ਵਾ, ਅਤੇ ਜਾਂ ਤਾਂ ਪਹਿਲਾਂ ਚੜ੍ਹਾਉਣ ਹੀ ਨਾ, ਅਤੇ ਜੇ ਤੁਸੀਂ ਚੜ੍ਹਾਇਆ ਹੀ ਆ ਉਮਰਪੁਰੇ ਵੀ ਤਾਂ ਬੱਸ ਖਲੋ ਹੀ ਸਕਦੀ ਜੇ ਫੁਹਾਰਾ ਚੌਂਕ 'ਚ ਖਿਲਾਰੀ ਇਹਨੇ।
ਇਹ ਮੁੱਦਾ ਜਿਹੜਾ ਸਿਰਫ ਆਧਾਰ ਕਾਰਡ ਨੂੰ ਲੈ ਕੇ ਚੱਲਿਆ ਵਾ?
ਹਾਂਜੀ, ਆਧਾਰ ਕਾਰਡ ਨੂੰ ਲੈ ਕੇ ਹੀ ਚੱਲਿਆ ਆ ਇਹ।
ਕੀ ਕਹਿੰਦੇ, ਆਧਾਰ ਕਾਰਡ ਨਹੀਂ ਚੱਲਣਾ?
ਨਹੀਂ ਚੱਲਣਾ ਤੇਰਾ ਆਧਾਰ ਕਾਰਡ, ਜੇ ਆਪਾਂ ਉਤਾਰਨਾ ਤਾਂ ਅਸੀਂ ਇੱਥੇ ਤੈਨੂੰ ਨਹੀਂ ਉਤਾਰਨਾ ਉਮਰਪੁਰੇ।
ਤੇ ਜੇ ਤੁਸੀਂ ਪੈਸੇ ਦਿੰਦੇ ਸੀ, ਟਿਕਟ ਦਿੰਦੇ ਸੀ ਇਹਨਾਂ ਨੂੰ ਤੇ
ਅਤੇ ਮੈਂ ਇਹਨਾਂ ਨੂੰ ਇਹ ਵੀ ਕਿਹਾ ਸੀ ਸਰ ਕਿ ਤੁਸੀਂ ਡਬਲ ਟਿਕਟ ਲੈ ਲਓ, ਅਤੇ ਕਹਿੰਦੇ ਸੀ ਕਿ ਤਾਂ ਚੱਲ ਚੱਲ ਤੂੰ ਉਤਰਦੀ ਹੋ। ਬਹੁਤ ਰਫ ਬੋਲਿਆ ਅਤੇ ਇਹਨੇ ਧੱਕਾ ਦੇ ਕੇ ਪਹਿਲਾਂ ਮੇਰੇ ਸਿਰ 'ਤੇ ਬਾਰੀ ਮਾਰੀ ਹੋਈ ਆ ਅਤੇ ਬਾਅਦ ਵਿੱਚ ਇਹਨੇ ਮੈਨੂੰ ਥੱਲੇ ਧੱਕਾ ਦਿੱਤਾ ਆ, ਅਤੇ ਉਦੋਂ ਮੇਰੇ ਗੋਡੇ 'ਤੇ ਥੱਲੇ ਸੜਕ ਦੇ ਨਾਲ ਮੇਰੇ ਗੋਡੇ 'ਤੇ ਸੱਟ ਲੱਗ ਗਈ ਹੋਈ ਆ। ਵੀ ਮੈਂ ਆਵਾਜ਼ਾਂ ਮਾਰੀਆਂ ਕਿ ਦੱਸੋ ਮੈਂ ਪੁੱਛ ਕੇ ਚੜ੍ਹੀ ਹਾਂ ਕਿ ਨਹੀਂ, ਤਾਂ ਸਾਰਿਆਂ ਨੇ ਕਿਹਾ ਕਿ ਹਾਂ ਤੈਨੂੰ ਕੁੜੀ ਪੁੱਛ ਕੇ ਚੜ੍ਹੀ ਹੈ, ਪੁੱਛ ਕੇ ਚੜ੍ਹੀ ਹੈ।
ਤੇ ਉਹਨੇ ਕੋਈ ਸੁਣਵਾਈ ਨਹੀਂ ਕੀਤੀ ਕਨੈਕਟਰ ਨੇ?
ਨਹੀਂ, ਕੰਡਕਟਰ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹ ਅੱਗੋਂ ਬਹੁਤ ਗੰਦਾ ਬੰਦਾ ਸੀ, ਉਹਨੇ ਬਹੁਤ ਮਾਰਿਆ ਅੱਗੋਂ ਸਾਨੂੰ ਸ- ਦੋਨਾਂ ਨੂੰ।
ਠੀਕ ਹੈ ਜੀ।
ਪਤਾ ਨਹੀਂ ਵੀ ਉਹਨਾਂ ਨੇ ਸਾਜ਼ਿਸ਼ ਸਾਜੀ ਜਾਂ ਪਹਿਲਾਂ ਬੰਦੇ ਸੱਦੇ ਜਾਂ ਕਿਸ ਤਰ੍ਹਾਂ ਵਾ, ਸੱਤ ਅੱਠ ਜਣੇ ਹੈਗੇ ਸੀਗੇ, ਉਹਨਾਂ ਨੇ ਮੈਨੂੰ ਨਾਲੇ ਕੁੱਟਿਆ ਤੇ ਨਾਲੇ ਮੇਰੀ ਪੱਗ ਲਾਹੀ ਹੈ ਜੀ।
ਕਾਰਨ ਕੀ ਸੀ, ਕਿਉਂ ਮਤਲਬ ਇੰਨੀ ਖੂਨੀ ਝੜਪ ਇੱਕ ਕਿਸਮ ਦੀ ਹੋ ਗਈ?
ਸਰ, ਕਾਰਨ ਕੁਛ ਨਹੀਂ, ਉਹਨਾਂ ਦੇ ਕੋਲ ਆਧਾਰ ਕਾਰਡ ਹੀਗਾ, ਜੋ ਕਿ ਸਾਡਾ ਨਾ ਅੱਡਾ ਬੰਦ ਦੇ ਕਾਰਨ ਅਸੀਂ ਸਵਾਰੀ ਨਹੀਂ ਲਾ ਸਕਦੇ, ਨਾ ਹੀ ਬਿਨਾਂ ਅੱਡੇ ਤੋਂ ਲਾ ਸਕਦੇ, ਨਾ ਬਿਨਾਂ ਅੱਡੇ ਤੇ ਅਸੀਂ ਚੜ੍ਹਾਈ ਸਕਦੇ ਹਾਂ ਜੀ।
ਤੇ ਮਹਿਲਾ ਦੇ ਨਾਲ ਜਿਹੜੀ ਇੱਕ ਮੁੰਡਾ ਹੋਰ ਸੀ ਜਿਹੜਾ ਜਿਹੜਾ ਹੱਥੋਂ ਪਾਈ ਹੋ ਰਿਹਾ, ਉਹ ਕੌਣ ਸੀ?
ਉਹ ਉਹਨਾਂ ਉਹਨਾਂ ਸਰ ਫੋਨ ਕਰਕੇ ਸੱਦੇ ਸੀ।
ਵਿੱਚ ਨਹੀਂ ਸੀ ਬੱਸ ਦੇ?
ਨਹੀਂ ਜੀ।
ਫੋਨ ਕਰਕੇ
ਜਾਂ ਫੁਹਾਰਾ ਚੌਂਕ 'ਚ ਉਹਨਾਂ ਦੇ ਆਪਣੇ ਖਲੋਤੇ ਜਾਂ ਪਹਿਲਾਂ ਸੱਦੇ ਆ ਜਾਂ ਕਿਸ ਤਰ੍ਹਾਂ, ਇਸ ਗੱਲ ਦਾ ਮੈਨੂੰ ਨਹੀਂ ਪਤਾ। ਤਿੰਨ ਚਾਰ ਜਣੇ ਪਹਿਲਾਂ ਆਏ ਆ, ਪੰਜ ਚਾਰ ਜਣੇ ਬਾਅਦ ਚ ਆਏ ਆ, ਦੋ ਤਿੰਨ ਨਿਹੰਗ ਵੀ ਉਹਨਾਂ ਨਾਲ ਸੱਦੇ ਆ ਤੇ ਇਸ ਚੀਜ਼ ਦਾ ਮੈਨੂੰ ਨਹੀਂ ਪਤਾ ਪਹਿਲਾਂ ਸੱਦੇ ਆ ਜਾਂ ਕਿੱਦਾਂ ਵਾ।
ਕੀ ਕਾਰਵਾਈ ਚਾਹੁੰਦੇ ਤੁਸੀਂ?
ਕਾਰਵਾਈ ਸਰ ਬਣਦੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ। ਮੇਰਾ ਇੱਕ ਮਸ਼ੀਨ ਬਕਸਾ ਵੀ ਜਿਹੜਾ ਵਾ, ਮੁੰਡਾ ਸਰਦਾਰ ਲਾਲ ਜੀ ਪੱਗ ਬੱਧੀ ਉਹਨੇ, ਉਹਦੇ ਕੋਲ ਆ ਜੀ।
ਸਰ, ਆਧਾਰ ਕਾਰਡ ਨੂੰ ਲੈ ਕੇ ਕੀ ਮੁੱਦਾ ਚੱਲਿਆ ਮੇਨ?
ਆਧਾਰ ਕਾਰਡ ਜੋ ਦਵਿੰਦਰ ਸਿੰਘ ਉਹਦਾ ਨਾਂ ਜੇ, ਬੈਂਕ 'ਚ ਲੱਗਾ ਮੁੰਡਾ ਉਹ ਇੰਸ਼ੋ ਉਹ ਮੈਨੂੰ ਆਂਦਾ ਸੀ ਮੁਲਾਜ਼ਮ, ਮੈਂ ਤਾਂ ਮੁਲਾਜ਼ਮ ਸਮਝ ਕੇ ਤੇ ਮੈਨੂੰ ਉਹਨੇ ਮਸ਼ੀਨ ਬਕਸਾ ਵੀ ਮੇਰੇ ਕੋਲ ਉਹਨੇ ਫੜ ਲਿਆ, ਆਧਾਰ ਕਾਰਡ ਵੀ ਮੇਰੇ ਕੋਲ ਉਹਨੇ ਲਿਆ ਤੇ ਸਰ ਮੁੜ ਕੇ ਆਧਾਰ ਕਾਰਡ ਦਾ ਦੇਗਾ, ਮਸ਼ੀਨ ਬਕਸਾ ਨਹੀਂ ਮੇਰਾ ਉਹ ਦੇ ਕੇ ਗਿਆ।
ਉਹ ਉਹ ਮੁਲਾਜ਼ਮ ਕਹਿੰਦਾ ਸੀ ਉਸ ਵੇਲੇ ਠੀਕ।
ਹਾਂਜੀ, ਕੈਸ਼ ਬੈਗ ਮੇਰਾ ਉਹਦੇ ਕੋਲ ਆ, ਮਸ਼ੀਨ ਉਹਦੇ ਕੋਲ ਆ, ਟਿਕਟਾਂ ਕੱਟਣ ਵਾਲੀ ਮੇਰੀ।
ਕੈਸ਼ ਬੈਗ
ਕੈਸ਼ ਵੀ ਉਹਦੇ ਕੋਲ?
ਹਾਂਜੀ, ਉਹਦੇ ਕੋਲ ਆ ਜੀ।
ਕੈਸ਼ ਬਕਸੇ ਦੇ ਵਿੱਚ ਹੀ ਸਾਰਾ ਕੁਝ ਹੈ ਜੀ।
ਹਾਂਜੀ, ਸਮਾਨ ਉਹਦੇ ਕੋਲ ਆ ਜੀ।
ਬਕਸਾ ਕੈਸ਼।
ਆਪਣੇ ਉਹ ਦੱਸਦਾਂ ਵੀ ਸਾਡੇ ਬੱਸ ਜਲੰਧਰ ਤੋਂ ਚੱਲੀ ਸੀ ਇੱਥੋਂ ਤੇ ਬੀਬੀ ਭੈਣ ਸਾਡੀ ਇੱਥੋਂ ਸਵਾਰੀਆਂ ਲੈ ਕੇ ਉਹ ਬਹਿ ਗਈ ਬਾਹਰੋਂ, ਤੇ ਜਦੋਂ ਸਾਡੇ ਕਨੈਕਟਰ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਜਾਣਾ, ਉਹਨਾਂ ਨੇ ਕਿਹਾ ਅਸੀਂ ਉਮਰਪੁਰੇ ਜਾਣਾ। ਉਹਨੇ ਕਿਹਾ ਭੈਣ ਜੀ, ਆਪਾਂ ਉਮਰਪੁਰੇ ਦੀ ਸਵਾਰੀ ਨਹੀਂ ਭਾਲਦੇ ਕਿਉਂਕਿ ਲੋਕਲ ਆ।
ਉਹ ਗਾੜੀਆਂ ਬੀਬੀ ਸਾਡੀ ਇਹਨਾਂ ਨੇ ਮਿਸਬਿਹੇਵ ਕਰਨ ਡਿਆ ਵੀ ਮੈਂ ਤੇਰੀ ਪੱਗ ਲਵਾ ਦੂੰਗੀ, ਮੈਂ ਤੇਰੇ ਛਿੱਤਰ ਮਾਰੂੰਗੀ, ਉਹ ਕਰੂੰਗੀ। ਤੇ ਲਾਗੋਂ ਸਵਾਰੀਆਂ ਨੇ ਵੀ ਸਗੋਂ ਕਿਹਾ ਵੀ ਬੀਬੀ ਤੂੰ ਗਲਤ ਆ, ਇਸ ਤਰ੍ਹਾਂ ਨਹੀਂ ਸਾਨੂੰ ਬੋਲਣਾ ਚਾਹੀਦਾ। ਉਹਦੇ ਪਤਾ ਸਾਨੂੰ ਨਹੀਂ ਪਤਾ ਇਹਨਾਂ ਦੀ ਕੋਈ ਗਿਣੀ ਮਿੱਥੀ ਸਾਜ਼ਿਸ਼ ਆ ਕੀ ਆ। ਉਹਨਾਂ ਨੇ ਚੌਂਕ ਤੋਂ ਪਹਿਲਾਂ ਹੀ ਅੱਠ ਦਸ ਬੰਦੇ ਸੱਦ ਕੇ ਅੱਠ ਦਸ ਬੰਦੇ ਸੱਦ ਕੇ ਤੇ ਸਾਡੇ ਕਨੈਕਟਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਮਾਰਿਆ। ਤੇ ਜੇ ਉੱਤੇ ਸਵਾਰੀਆਂ ਤੇ ਆਮ ਪਬਲਿਕ ਇਹ ਮੁੰਡੇ ਨੂੰ ਨਾ ਛਡਾਵੇ, ਹੋ ਸਕਦਾ ਵੀ ਪਤਾ ਨਹੀਂ ਇਹਦਾ ਕਿੰਨਾ ਨੁਕਸਾਨ ਹੁੰਦਾ। ਤੇ ਅਸੀਂ ਤੇ ਇਹੋ ਬੇਨਤੀ, ਮੁੜ ਕੇ ਆਪਾਂ ਚੌਂਕੀ 'ਚ ਗਏ ਆ ਤੇ ਚੌਂਕੀ ਵੇਖੋ ਜੋ ਸਾਹਮਣੇ ਮਾਰਿਓ ਕੈਮਰਾ ਮੇਰੇ ਵੀਰ, ਸਾਨੂੰ ਇੱਕ ਘੰਟਾ ਉਹਨਾਂ ਨੇ ਉਦੋਂ ਦਾ ਉੱਥੇ ਭਾਲਿਆ। ਉਹ ਭੱਲ ਤੇ ਵਾਦਾ ਸਾਨੂੰ ਤੁਸੀਂ ਉੱਥੇ ਚੱਲ ਜਾਓ, ਫੈਸਲਾ ਕਰ ਦੋ, ਇਹ ਬੜਾ ਵਾ। ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹਦੇ ਬਾਅਦ ਫਿਰ ਅਸੀਂ ਥੱਲੇ ਆ ਗਏ, ਸਾਨੂੰ ਪਤਾ ਨਹੀਂ ਕਿਹੜੇ ਥਾਣੇ ਕਹਿੰਦੇ ਆ ਜਾਓ।
ਹੁਣ ਅ, ਬੱਸਾਂ ਜਾਮ ਕੀਤੀਆਂ, ਠ- ਬੱਸ ਸਟੈਂਡ ਜਾਮ ਕੀਤਾ, ਤੁਸੀਂ ਹੜਤਾਲ ਕੀਤੀ ਇਸ ਵਿਰੋਧ ਦੇ ਵਿੱਚ ਤੁਸੀਂ।
ਹੜਤਾਲ ਕੀਤੀ ਜੀ, ਅਸੀਂ ਮਜਬੂਰ ਹੋ ਕੇ ਜਦੋਂ ਸਾਡੀ ਕਿਸੇ ਨੇ ਪੁਲਿਸ ਨੇ ਵੀ ਨਹੀਂ ਸੁਣੀ ਤੇ ਨਾ ਕੋਈ ਅੱਗੋਂ ਪਿੱਛੋਂ। ਹੁਣ ਸਾਨੂੰ ਸਾਡੇ ਜੀਐਮ ਸਾਹਿਬ ਆਏ ਸੀ, ਉਹਨਾਂ ਨੂੰ ਸਿਟੀ ਥਾਣੇ ਬੁਲਾਇਆ। ਉਹਦੇ ਬਾਅਦ ਜੀਐਮ ਸਾਹਿਬ ਕਹਿ ਕੇ ਗਏ ਆ ਵੀ ਤੁਸੀਂ ਰਸਤਾ।
ਚੌਂਕੀ ਨੂੰ ਲੋਕ ਲੱਗਾ ਜੀ।
ਹਾਂਜੀ, ਬ- ਚੌਂਕੀ ਸਵੇਰ ਦੀ ਖੁੱਲੀ ਆ, ਇਹੋ ਸਾਨੂੰ ਜ਼ਿਆਦਾ ਦੁੱਖ ਆਉਣ ਡਿਆ। ਸਾਨੂੰ ਉੱਥੇ ਭਾਲਿਆ ਛੱਡਿਆ, ਘੰਟਾ ਹਰਾਸਮੈਂਟ ਕਰਦੇ ਰਹੇ ਆ। ਉਹਦੇ ਬਾਅਦ ਹੁਣ ਸਾਨੂੰ ਪਤਾ ਨਹੀਂ ਸਿਟੀ ਥਾਣੇ ਜੀਐਮ ਸਾਹਿਬ ਆਏ ਆ, ਉਧਰ ਨੂੰ ਲੈ ਗਏ ਆ। ਤੇ ਰਲੀ ਮਿਲੀ ਪੁਲਿਸ ਦੀ ਤੇ ਇਹਨਾਂ ਦੀ ਜਿਹੜੀ ਪਾਰਟੀ ਆ, ਰਲੀ ਮਿਲੀ ਸਾਜ਼ਿਸ਼ ਆ। ਸਾਡੇ ਨਾਲ ਜੇ ਧੱਕਾ ਆ ਤੇ ਇਹ ਤੋਂ ਗਾੜੀ ਆਪਾਂ ਕੋਈ ਜ਼ਬਰਦਸਤ ਸਟੈਂਡ ਲਵਾਂਗੇ।
ਪ੍ਰਧਾਨ ਜੀ, ਅਗਰ ਪ੍ਰਧਾਨ ਜੀ, ਗੱਲ ਅਸੀਂ ਕਰੀਏ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸਾਜ਼ਿਸ਼, ਇੱਥੋਂ ਮੇਰੇ ਖਿਆਲ ਸੌ ਕੁ ਮੀਟਰ ਹੋਣਾ ਚੌਂਕ, ਤੇ ਉੱਥੇ ਲੋਕ ਜਿਹੜੇ ਨੇ ਸੱਤ ਅੱਠ ਮੌਜੂਦ ਹੁੰਦੇ ਨੇ, ਇੱਕ ਨਿਹੰਗ ਵੀ ਆਉਂਦਾ ਜਿਹਨੇ ਬਰਛਾ ਮਾਰਨ ਦੀ ਕੋਸ਼ਿਸ਼ ਵੀ ਕੀਤੀ ਹੈ ਕੰਡਕਟਰ ਨੂੰ।
ਹਾਂਜੀ ਹਾਂਜੀ
ਫਿਰ ਇਹ ਪ੍ਰੂਵ ਹੁੰਦਾ ਕਿ ਸਾਜ਼ਿਸ਼ ਹੀ ਹੋ ਸਕਦੀ, ਕਿਉਂਕਿ ਐਡੀ ਛੇਤੀ ਇੰਨੇ ਬੰਦੇ ਇਕੱਠੇ ਨਹੀਂ ਹੋ ਸਕਦੇ।
ਆਪਾਂ ਤੇ ਉਹੋ ਹੀ ਜੀ ਬੇਨਤੀ ਕਰਨ ਦੇ ਆ, ਇੱਕ ਮਿੰਟ ਲੱਗਦਾ ਸਾਨੂੰ ਚੌਂਕ 'ਚ ਜਾਣ ਨੂੰ, ਤੇ ਚੌਂਕ ਤੇ ਜਾਣ ਤੋਂ ਪਹਿਲਾਂ ਪੰਜ ਛੇ ਬੰਦੇ ਉਹ ਬੀਬੀ ਕਹਿਣ ਡਈ ਇਹਨੂੰ ਵੀ ਮੈਂ ਤੇਰੀ ਪੱਗ ਲਵਾ ਲਈ, ਮੈਂ ਤੈਨੂੰ ਥੱਪੜੇ ਪਵਾਉਂਗੀ। ਤੇ ਉਹ ਤੋਂ ਬਹਿੰਦਾ ਜਾਂਦਿਆਂ ਨੂੰ ਛੇ ਸੱਤ ਜਾਣੇ ਉਹਦੀ ਪ- ਪੱਗ ਵੀ ਲਾ ਦਿੰਦੇ ਆ। ਪੱਗ ਦੀ ਏਡੀ ਮਹਾਨਤਾ ਹੁੰਦੀ ਆ, ਪੱਗ ਲਾਈ ਸੁੰਨ ਮਾਰੇ ਤੇ ਇੱਕ ਨਿਹੰਗ ਸਿੰਘ ਵੀ ਉੱਥੇ ਆਣ ਕੇ ਉਹਨੇ ਬਰਛਾ ਮਾਰਿਆ। ਹਾਂਜੀ।
ਭਾਜੀ, ਅੱਜ ਜਿਹੜਾ ਰੋਡਵੇਜ਼ ਦੀ ਬੱਸ ਨੂੰ ਲੈ ਕੇ ਮੁੱਦੇ ਨੂੰ ਅੱਜ ਜਿਹੜਾ ਲੜਾਈ ਝਗੜਾ ਚੱਲਿਆ ਵਾ ਤੇ ਦੋਨਾਂ ਤਰ੍ਹਾਂ ਵਿੱਚ ਲੜਾਈ ਕਾਫੀ ਚੱਲੀ ਹੈ, ਇਸ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਸਰਕਾਰ ਨੇ ਆਧਾਰ ਕਾਰਡ ਚਲਾਇਆ ਵਾ, ਉਹ ਸਾਰੀਆਂ ਬੱਸਾਂ ਵਿੱਚ ਚੱਲਦਾ ਵਾ। ਮੇਰੀ ਇਹ ਵਾਈਫ ਆ, ਇਹ ਬੱਸ ਸਟੈਂਡ ਤੋਂ ਬੈਠੀ ਆ ਜੀ। ਬੱਸ ਸਟੈਂਡ ਤੋਂ ਇਹਨੇ ਕਿਹਾ ਜੀ ਮੈਂ ਉਮਰਪੁਰੇ ਚੌਂਕ ਉਤਰਨਾ ਵਾ। ਉਹਨਾਂ ਨੇ ਕਿਹਾ ਜੀ ਚੜ੍ਹ ਜਾਓ। ਉੱਥੇ ਜਿਹੜੇ ਨਾਲ ਉਹਨਾਂ ਦੇ ਬੰਦੇ ਹੁੰਦੇ, ਉਹਨਾਂ ਨੇ ਕਿਹਾ ਬੱਸੇ ਚੜ੍ਹ ਜਾਓ। ਇਹ ਚੜ੍ਹ ਗਈ ਆ। ਫੁਹਾਰਾ ਚੌਂਕ ਪਹੁੰਚਦੇ ਹੀ ਇਹਨੇ ਆਪਣਾ ਆਧਾਰ ਕਾਰਡ ਦਿੱਤਾ ਉਹਨਾਂ ਨੂੰ ਕਿ ਮੈਨੂੰ ਉਮਰਪੁਰੇ ਚੌਂਕ ਲਾਹ ਦਿਓ। ਉਹਨੇ ਪਹਿਲਾਂ ਆਧਾਰ ਕਾਰਡ ਚੁੱਕ ਕੇ ਪਰਾਂ ਮਾਰਿਆ ਕਿ ਤੂੰ ਇੰਨੀ ਲਾਗੇ ਜਾਣਾ, ਤੇਰਾ ਆਧਾਰ ਕਾਰਡ ਨਹੀਂ ਚੱਲਣਾ। ਫਿਰ ਇਹਨੇ ਕਿਹਾ ਮੇਰੇ ਕੋਲ ਪੈਸੇ ਲੈ ਲਓ। ਪੈਸੇ ਦੇ ਲੈ, ਕਹਿੰਦਾ ਮੈਂ ਦਿੱਲੀ ਜਾਣਾ, ਉੱਥੇ ਜਾਣਾ, ਇੰਨੀ ਦੂਰ ਜਾਣਾ, ਤੂੰ ਰਾਹ ਦੀ ਸਵਾਰੀ ਚੜ੍ਹ ਕੇ ਬਹਿ ਗਈ ਆਂ। ਧੱਕੇ ਮਾਰੇ ਆ। ਇਹਦੇ ਬਾਂਹ 'ਤੇ ਵੇਖੋ ਕਿੰਨੀ ਸੱਟ ਲੱਗੀ, ਮੱਥਾ ਵੱਜਾ ਉਹਦੇ ਨਾਲ ਬਾਰੀ ਨਾਲ, ਕੱਪੜੇ ਵੀ ਪਾੜ ਗਏ ਨਾ, ਧੱਕੇ ਇੰਨੇ ਮਾਰੇ ਆ। ਫਿਰ ਇਹਨੂੰ ਕਹਿੰਦੇ ਕਿ ਬਦਸਲੂਕੀ ਇੰਨੀ ਕੀਤੀ ਇਹਦੇ ਨਾਲ ਕਿ ਹਿਸਾਬ ਕੋਈ ਨਹੀਂ ਆ। ਤੁਸੀਂ ਦੇਖ ਸਕਦੇ ਜੇ ਵੀਡੀਓ ਦੇ ਵਿੱਚ ਕਿੱਦਾਂ ਰਗੜਾਂ ਲੱਗੀਆਂ ਇਹਦੇ।
ਤੇ ਭੈਣ ਜੀ, ਉਹਨਾਂ ਨੇ ਜਾਣਾ ਕਿੱਥੇ ਸੀ ਭਲਾ?
ਇਹਨਾਂ ਨੇ ਅਹ, ਉਮਰਪੁਰੇ ਚੌਂਕ ਉਤਰਨਾ ਸੀ ਤੇ ਰੱਬ ਵਾਲੇ ਫੁਹਾਰਾ ਚੌਂਕ 'ਚ ਮੈਂ ਵੀ ਤੁਰਿਆ ਆਉਂਦਾ ਪਿਆ ਹਾਂ ਮਗਰ ਹੀ, ਤੇ ਮੈਂ ਜਦੋਂ ਵੇਖਿਆ ਤੇ ਕਨੈਕਟਰ ਇਹਨੂੰ ਧੱਕੇ ਮਾਰ ਕੇ ਬੱਸ ਤੋਂ ਥੱਲੇ ਲਾਹੁਣ ਡਿਆ ਸੀ। ਤੇ ਜਦੋਂ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਕੀ ਗੱਲ ਹੈ, ਤੁਸੀਂ ਧੱਕੇ ਕਿਉਂ ਮਾਰ ਰਹੇ ਜੇ, ਤੇ ਮਗਰੋਂ ਡਰਾਈਵਰ ਨੇ ਆਣ ਕੇ ਮੇਰੀ ਪੱਗ ਵੀ ਲਾਹਤੀ, ਮੈਨੂੰ ਵੀ ਕੁੱਟਣ ਡਿਆ ਪਿਆ, ਮੇਰੇ ਆਹ ਬੈਗ ਮਾਰਿਆ, ਇੱਥੇ ਵੀ ਮਾਰਿਆ, ਉਂਗਲ ਦੰਦੀਆਂ ਵੱਢ ਵੱਢ ਖਾ ਗਿਆ ਮੇਰੀ ਸਾਰੀ। ਫਿਰ ਉੱਥੇ ਜਿਹੜੇ ਲੋਕਾਂ ਸੀ, ਜਦੋਂ ਮੇਰੀ ਪੱਗ ਲਾਹੀ, ਉੱਥੇ ਜਥੇਬੰਦੀਆਂ ਸੀ ਕੁਝ, ਉਹਨਾਂ ਨੇ ਫਿਰ ਉਹਨਾਂ ਨੂੰ ਫੜਿਆ।
ਜਥੇਬੰਦੀ ਕਿਹੜੀਆਂ ਸੀ?
ਨਿਹੰਗ ਜਥੇਬੰਦੀਆਂ, ਹੁਣ ਮੈਨੂੰ ਪਤਾ ਨਹੀਂ, ਉੱਥੇ ਭੀੜ ਜ਼ਿਆਦਾ ਸੀ, ਉੱਥੇ ਲੋਕੀ ਇਕੱਠੇ ਹੋ ਗਏ। ਜਦੋਂ ਮੇਰੀ ਪੱਗ ਲਾਹੀ, ਫਿਰ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਉੱਥੇ ਸਾਰਿਆਂ ਨੂੰ। ਮੈਂ ਤੇ ਮੈਂ ਆਹ ਖੁਦ ਦੰਦੀਆਂ ਵੱਢ ਵੱਢ ਉਂਗਲਾਂ ਵੀ ਖਾ ਕੇ, ਮੋਢਾ ਵੀ ਮੇਰਾ ਤੋੜਤਾ, ਬੈਗ ਮਾਰਿਆ ਮੇਰੇ ਮੂੰਹ 'ਤੇ, ਫਿਰ ਮੇਰੀ ਜਨਾਨੀ ਦੇ ਵੀ ਰਗੜਾਂ ਲਾਈਆਂ, ਉਹਦਾ ਵੀ ਮੱਥਾ ਮਾਰਿਆ, ਸਾਡੇ ਦੋਵਾਂ ਜੀਆਂ ਨੂੰ ਕੁੱਟਮਾਰ ਕੀਤੀ। ਜਦੋਂ ਕਿ
ਆਧਾਰ ਕਾਰਡ ਬ- ਬੱਸ ਵਾਲੇ ਚ- ਚਲਾਉਂਦੇ ਕਿਉਂ ਨਹੀਂ ਪਏ ਜੇ ਸਰਕਾਰ ਨੇ ਫ੍ਰੀ ਕੀਤੇ ਆ ਤੇ?
ਕਹਿੰਦੇ ਕਿ ਤੁਹਾਨੂੰ ਇੰਨਾ ਲਾਗੇ ਨਹੀਂ ਤਾਰਨਾ, ਜੇ ਦੂਰ ਜਾਣਾ ਫਿਰ ਤੁਹਾਡਾ ਆਧਾਰ ਕਾਰਡ ਚੱਲਣਾ ਵਾ। ਤੇ ਜਦੋਂ ਸਰਕਾਰ ਸਾਰੀ ਸੁਵਿਧਾ ਦੇ ਰਹੀ, ਬੱਸ ਹੋਰ ਥਾਣੀ ਲੰਘਣੀ, ਹੋਰ ਕੇ ਥਾਣੀ ਲੰਘਣੀ ਸੀ।
ਠੀਕ ਹੈ ਜੀ। ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੀ?
ਇਨਸਾਫ ਇਹੀ ਚਾਹੁੰਦੇ ਹਾਂ, ਜੋ ਵੇਖੋ ਇੱਧਰ ਹਾਲਾਤ ਵੇਖੋ ਘਰਦਿਆਂ ਦੇ ਕੀ ਹਾਲਾਤ ਕੀਤੇ ਆ। ਵੇਖੋ ਇੱਧਰ ਮੇਰਾ ਵੀ ਇੱਧਰ ਮੂੰਹ 'ਤੇ ਬੈਗ ਮਾਰ ਕੇ ਮੂੰਹ 'ਤੇ ਖਰਾਬ ਕਰਤਾ ਸਾਰਾ, ਉਹਦਾ ਵੀ ਮੱਥਾ ਪਾੜਤਾ ਸਾਰਾ।
ਠੀਕ ਹੈ ਜੀ।
ਬੰਦ ਕਰੋ। ਵੇਖੋ ਜੀ, ਮੇਰੀ ਤੇ ਇਹੀ ਸਰਕਾਰ ਨੂੰ ਬੇਨਤੀ ਆ ਕਿ ਜਿੱਦਾਂ ਸਾਡੇ ਨਾਲ ਧੱਕਾ ਹੋਇਆ, ਹੋਰ ਕਿਸੇ ਨਾਲ ਨਾ ਹੋਵੇ, ਤਾਂ ਪਲੀਜ਼ ਇਹਦੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਮੰਨ ਲਓ ਉਹ ਤੇ ਜਨਾਨੀ ਹੈ ਵਿਚਾਰਾ, ਛੋਟਾ ਚਾਰ ਸਾਲ ਦਾ ਬੇਟਾ ਮੇਰਾ, ਤੇ ਬਿਮਾਰ ਉਹ ਅੱਗੇ ਇੰਨੀ ਆ, ਤੇ ਉਹਨੂੰ ਬੱਸਾਂ 'ਚੋਂ ਧੱਕੇ ਮਾਰ ਮਾਰ ਲਾਹ ਰਹੇ ਆ ਤੇ ਦੋਵੇਂ ਜਣੇ ਹੱਥੀਂ ਪੈ ਕੇ ਮੇਰੀ ਵੀ ਪੱਗ ਲਾਹਤੀ ਇਹਨਾਂ ਨੇ। ਤਾਂ ਸਾਨੂੰ ਇਨਸਾਫ ਦਿਵਾਓ ਜੀ।
ਪ੍ਰਧਾਨ ਸਾਹਿਬ, ਜਿਹੜਾ ਬੱਸ ਸਟੈਂਡ ਜਾਮ ਕੀਤਾ ਗਿਆ ਤੇ ਇਸ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਮੈਂ ਜੀ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ, ਮੈਂ ਪਰਮਜੀਤ ਸਿੰਘ ਘੁਆੜ, ਪੰਜਾਬ ਰੋਡਵੇਜ਼ ਪਨਬੱਸ ਬਟਾਲਾ ਡਿਪੂ ਤੋਂ ਪ੍ਰਧਾਨ ਹਾਂ। ਸਾਡੇ ਨਾਲ ਕੁਛ ਇੱਕ ਘੰਟਾ ਡੇਢ ਪਹਿਲਾਂ ਕੋਈ ਬੱਸ ਆਪਣੀ ਇੱਥੋਂ ਤੁਰੀ ਆ ਜਲੰਧਰ ਵਾਸਤੇ, ਜਿਹਦੇ ਵਿੱਚ ਕੋਈ ਜਨਾਨੀ ਸਵਾਰੀ ਸਫ਼ਰ ਕਰ ਰਹੀ ਸੀ। ਉਹਦੇ ਨਾਲ ਕੁਛ ਹੀ ਦੋ ਚਾਰ, ਮੇਰਾ ਖਿਆਲ ਉਹ ਉਹਦੇ ਘਰ ਦੇ ਬੰਦੇ ਜਾਂ ਕੌਣ ਹੀ ਨਾਲ ਮੁੰਡੇ, ਉਹ ਕੋਈ ਕਨੈਕਟਰ ਦੇ ਨਾਲ ਤਾਂ ਠਾਕੋ ਝਗੜਾ ਹੋਇਆ ਮਾੜਾ ਮੋਟਾ ਹੀ, ਕੋਈ ਗੱਲਬਾਤ ਕੋਈ ਉਤਰ ਜਾਣ ਤੋਂ ਉਹ ਬੰਦੇ ਜਿਹੜੇ ਕਨੈਕਟਰ ਸਾਡੇ ਤੇ ਗਲ ਪੈ ਗਏ ਆ। ਉਹਨਾਂ ਨੇ ਕਨੈਕਟਰ ਦੀ ਪੱਗ ਲਾਤੀ, ਉਹਨੂੰ ਸੱਟਾਂ ਲਾਈਆਂ ਕਾਫੀ। ਤਾਂ ਹੁਣ ਜਿਹੜਾ ਵਾ ਉਹ ਅਸੀਂ ਪ੍ਰਸ਼ਾਸਨ ਨੂੰ ਆਣ ਕੇ ਬੇਨਤੀ ਕੀਤੀ ਵੀ ਉਹਨਾਂ ਤੇ ਕਾਰਵਾਈ ਜਿਹੜੀ ਕਰੋ, ਉਹਨਾਂ ਤੇ ਕਰੋ, ਤੇ ਪ੍ਰਸ਼ਾਸਨ ਪਤਾ ਨਹੀਂ ਇੱਥੋਂ ਗਾਂਹ ਹੋ ਗਏ ਜਾਂ ਕਿੱਧਰ ਨੱਠ ਗਏ ਆ ਜਾਂ ਉਹਨਾਂ ਕੋਲ ਕੋਈ ਲੈਣ ਦੇਣ ਕਰ ਲਿਆ। ਜ਼ਿਆਦਾ ਕਰਕੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੇਕਰ ਇਹਨੂੰ ਅੱਜ ਇਹਦੇ ਤੇ ਕਾਰਵਾਈ ਨਾ ਹੋਈ, ਇਹਨਾਂ ਤੇ ਪਰਚਾ ਦਰਜ ਨਾ ਹੋਇਆ, ਤੇ ਅਸੀਂ ਜਿਹੜਾ ਉਹ ਐਕਸ਼ਨ ਲਵਾਂਗੇ। ਬਿਲਕੁਲ ਸਾਨੂੰ ਜਾਂ ਬੱਸ ਅੱਡਾ ਬੰਦ ਕਰਨਾ ਪਏ ਜਾਂ ਪੰਜਾਬ ਦੇ ਸਾਰੇ ਬੱਸ ਅੱਡੇ ਬੰਦ ਕਰਨੇ ਪੈਣ, ਜੇਕਰ ਇਹਦਾ ਹੱਲ ਕੋਈ ਨਾ ਹੋਇਆ ਤੇ ਅਸੀਂ ਇਹਨੂੰ ਬੰਦ ਕਰਾਂਗੇ।
ਸਰ, ਜੇ ਕਹਿੰਦੇ ਆਧਾਰ ਕਾਰਡ ਨੂੰ ਲੈ ਕੇ ਆਧਾਰ ਕਾਰਡ।